ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਆਪਾਂ ਚੈਨਲ ਬਣਾਇਆ ਸੀਗਾ ਇੱਕ Pindawale 007, ਤੇ ਉਹ 'ਤੇ ਆਪਾਂ ਵੀਡੀਓ ਪਾਉਣੇ ਹੁੰਦੇ ਆਗੇ, ਤੇ ਤੁਹਾਡਾ ਬਹੁਤ ਜ਼ਿਆਦਾ ਉਹਦੇ ਵਿੱਚ ਪਿਆਰ ਮਿਲਿਆ ਹੈਗਾ। ਹੁਣ ਆਪਣੇ 1000 ਸਬਸਕ੍ਰਾਈਬਰ ਜਿਹੜੇ ਨੇ ਉਹਦੇ ਤੇ ਪੂਰੇ ਹੋ ਚੁੱਕੇ ਨੇ, ਤੇ ਆਪਾਂ ਹੁਣ ਜਾ ਰਹੇ ਹਾਂ ਆਪਣੇ ਪਿੰਡ ਤੋਂ ਨਾਲ ਦੇ ਪਿੰਡ ਕੇਕ ਲੈਣ ਵਾਸਤੇ। 1000 ਸਬਸਕ੍ਰਾਈਬਰ ਪੂਰੇ ਹੋਣ ਦੀ ਖੁਸ਼ੀ 'ਚ ਆਪਾਂ ਅੱਜ ਕੇਕ ਕੱਟਾਂਗੇ। ਇਹ ਬਾਈ ਆਪਣੇ ਨਾਲ ਹੁੰਦਾ ਵੀਡੀਓ ਦੇ ਵਿੱਚ, ਆ ਵੀ ਹੁੰਦਾ।
ਸਤਿ ਸ਼੍ਰੀ ਅਕਾਲ ਵੀਰੇ।
ਆ ਬਾਈ ਆਪਣੇ ਨਾਲ ਹੁੰਦਾ।
ਤੁਹਾਡਾ ਧੰਨਵਾਦ ਸਾਨੂੰ ਇੰਨਾ ਪਿਆਰ ਦੇਣ ਦੇ ਲਈ ਤੇ 1000 ਸਾਡਾ ਪੂਰਾ ਕਰਨ ਦੇ ਲਈ।
Subscriber, subscriber.
ਆਹੀ, ਆਹੀ।
1000 Subscriber ਪੂਰਾ ਹੋ ਗਿਆ ਆਪਣਾ। ਉਹ ਹਾਂ, ਉਹ ਖੁਸ਼ੀ ਦੇ ਵਿੱਚ ਆਪਾਂ ਹੁਣ ਜਾ ਰਹੇ ਹਾਂਗੇ ਨਾਲ ਦੇ ਪਿੰਡ ਜੋਗਾ, ਆਪਾਂ ਨੂੰ ਲਵੇ ਪੈਂਦਾ ਹੈਗਾ, ਉੱਥੋਂ ਆਪਾਂ ਕੇਕ ਲੈ ਕੇ ਆਵਾਂਗੇ। ਸੋ ਕੇਕ ਦੀ ਵੀਡੀਓ ਤੁਹਾਡੇ ਨਾਲ ਸਾਰੀ ਸ਼ੇਅਰ ਕਰਾਂਗੇ। ਹੁਣ ਇੱਥੋਂ ਆਪਾਂ ਚੱਲਦੇ ਹਾਂ ਜੀ। ਕੀ ਨਾਮ ਹੈ? ਜਨਤਾ ਬੇਕਰੀ ਆਪਣੀ ਸ਼ਾਪ ਦਾ ਨਾ। ਆਪਾਂ ਪਹੁੰਚ ਗਏ ਜੋਗਾ ਪਿੰਡ, ਜਿਹੜਾ ਕਿ ਮਾਨਸਾ ਚ ਪੈਂਦਾ, PB 31 ਦੇ ਨਾਲ ਮਸ਼ਹੂਰ ਹੈ ਜੋਗਾ ਪਿੰਡ। ਇੱਥੇ ਜਨਤਾ ਬੇਕਰੀ ਜਿਹੜਾ ਇਹਨਾਂ ਦਾ ਕੇਕ ਵਾਲੀ ਸਪੈਸ਼ਲ ਬਣੀ ਹੋਈ ਹੈ, ਦੁਕਾਨ ਬਣੀ ਹੋਈ ਹੈ ਪੂਰੀ ਵਧੀਆ। ਬਾਈ ਦਾ ਕੰਮ ਆਗਾ, ਇੱਕ ਨੰਬਰ ਕੰਮ ਆ। ਜਿਹੜਾ ਵੀ ਤੁਹਾਨੂੰ ਮਤਲਬ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੇਕ ਚਾਹੀਦਾ, ਉਸ ਤਰ੍ਹਾਂ ਤੁਸੀਂ ਲਿਜਾ ਸਕਦੇ ਹੋ। ਆਪਾਂ ਆਹ ਕੇਕ ਸਿਲੈਕਟ ਕੀਤਾ ਆਪਣੇ ਚੈਨਲ ਵਾਸਤੇ, 1000 ਸਬਸਕ੍ਰਾਈਬਰ ਦੀ ਖੁਸ਼ੀ ਚ ਆਹ ਵਾਲਾ ਕੇਕ ਆਪਾਂ ਅੱਜ ਲੈ ਕੇ ਜਾਣਾ। ਹੁਣ ਆਪਾਂ ਬਾਈ ਤੋਂ ਪਿੰਡ ਦਾ ਨਾਮ, ਜਿਹੜਾ ਚੈਨਲ ਦਾ ਆਪਣਾ ਨਾਮ ਆ, ਉਹ ਲਿਖਾਉਣੇ ਆਗੇ, ਤੇ ਜਿਹੜਾ ਵੀ ਬਾਕੀ ਕੋਈ ਫਾਰਮੈਲਿਟੀ ਵੀ ਕਰਕੇ ਆਪਾਂ ਫਿਰ ਮਿਲਦੇ ਆਂ ਪਿੰਡ। ਓਕੇ, ਠੀਕ ਹੈ। ਓਕੇ, ਠੀਕ ਹੈ।
ਕਿਰਾਂ ਨੂੰ ਫੜ ਕੇ ਖੜ ਜਾਓ ਮਾੜਾ ਯਾਰ, ਬੋਲਾ ਜਾ।
ਆ ਰਿਹਾ ਸਾਰਾ ਵਿੱਚ ਲਿਖਿਆ ਹੋਇਆ।
ਉਹ ਛੇਤੀ ਕਰ, ਉਧਰੋਂ ਪਹੁੰਚ ਜਾਣਗੀਆਂ।
ਚਲੋ ਵੀ ਹੈਪੀ ਬਰਥਡੇ।
ਬਸ ਇੱਥੇ ਧਰ ਦੇ।
ਇੱਧਰਲੇ ਉਤਾਰ ਦੇ, ਉਹਨੂੰ ਰੱਖ ਦੇ ਇੱਧਰ ਆ, ਇੱਧਰ ਵਿੱਚ ਆ ਜਾ।
ਉਹ ਕੁਛ ਨਹੀਂ ਹੁੰਦਾ ਯਾਰ, ਛੇਤੀ।
ਆ ਜਾ, ਇਕੱਠੇ ਕਰ ਸਾਰੇ। Happy birthday to
Happy birthday to you.
Happy birthday ਤਾਂ ਨਹੀਂ ਹੈਗਾ।
to to.
Happy birthday.
Happy
ਇੱਕ ਕੇ
ਠੀਕ ਆ ਬਾਈ ਯਾਰ।
birthday ਨਹੀਂ ਹੈਗਾ,
ਤੇ ਭਾਈ ਸਾਡੇ ਪਵਿੱਤਰ ਵੱਲੋਂ
ਧੰਨਵਾਦ ਕਿਤੇ ਤਾਂ ਮੇਰਾ
ਹੈਪੀ ਬਰਥਡੇ ਨਹੀਂ ਹੈਗਾ।
00007।
ਆ
ਯਾਰ ਮੁੱਕਾ ਨਹੀਂ ਮੇਰਾ।
ਆਪਣੇ ਚੈਨਲ ਤੇ 1000 Subscriber Pura Ho gya, ਉਹਦੀ ਖੁਸ਼ੀ 'ਚ ਆਪਾਂ ਅੱਜ ਕੇਕ ਕੱਟ ਰਹੇ ਹਾਂਗੇ। ਸਾਰਿਆਂ ਦਾ
ਪ੍ਰਤਾਪ ਸਿੰਘ ਬੜੈਚ ਵੱਲੋਂ
ਕੈਮਰਾਮੈਨ ਨੀਰ ਵੀ ਸਾਡੇ ਨਾਲ
ਬਹੁਤ ਬਹੁਤ thank you, ਬਹੁਤ ਬਹੁਤ
ਪਾਇਆ ਜਾ ਰਿਹਾ।
ਨਿਰਮਲ ਕੈਮਰਾਮੈਨ ਨਿਰਮਲ ਜਿਹੜਾ ਸਾਡਾ ਕੈਮਰਾ ਫੜਦਾ ਮਗਰ।
ਬਹੁਤ ਬਹੁਤ thank you ਸਾਰਿਆਂ ਦਾ,
ਜਿਹੜਾ ਯਾਰ ਮਗਰ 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 ਰਹਿੰਦਾ ਹੈ। ਮੈਂ ਸਰ ਮੇਰਾ ਵੀ ਦੂਆ ਤਾਂ ਸਾਰੇ ਕਰ
ਸਾਰਿਆਂ ਦਾ thank you. ਸਾਰੇ ਲਈ ਤੁਹਾਡੇ ਲਈ ਕੇਕ। ਫੂਕ ਤਾਂ ਮਾਰੀ ਨੀ ਸਾਲਾ, ਫੂਕ ਮਾਰਦਾ।
ਇੱਕ ਨਾਫੀ ਬੁੱਝ ਗਈ ਸੀ।
ਉਹਦੇ ਨਹੀਂ ਹੁੰਦਾ।
ਉਹ ਕੈਮਰਾਮੈਨ ਨੂੰ ਵੀ, ਕੈਮਰਾਮੈਨ ਵਿੱਚ ਆ ਜਾ, ਸਟੈਂਡ ਲਾ ਦੇ,
ਨਹੀਂ ਦੋਨੇ ਕੈਮਰਾਮੈਨ ਜੀ ਆਪਦਾ ਮੂੰਹ ਮੈਂ ਫੜਦਾ।
ਇਧਰਲੇ ਪਾਸੇ ਆਇਆ,
ਸਟੈਂਡ ਲਾ, ਸਟੈਂਡ ਲਾ ਇੱਥੇ ਬਸ।
ਉਹ ਤਾਂ ਨੇ ਉਹਨੂੰ
ਨਾ ਨਾ
ਨਹੀਂ ਨਹੀਂ, ਤੂੰ ਵਗ ਜਾ।
ਐ ਦੀ ਵੀ ਮੈਂ ਦੋਨਾਂ ਇਕੱਠੀ ਬੁੱਝੂ।
ਇਹਨੂੰ ਦਿਖਾ ਦੇ ਹੁਣ, ਇੱਧਰ ਆ ਜਾ।
ਓਹੋ
ਕਹਿੰਦਾ ਮੋਮੋ ਵਿੜਕ ਵੀ ਵਿੱਚ
ਮੈਨੂੰ ਵੱਧ
ਸਾਰਾ ਤੇਰਾ ਹੀ ਆ,
ਵੱਧ ਨਹੀਂ ਹੋਣੀ।
ਲੈ
ਕੈਮਰਾਮੈਨ ਕਹਿੰਦਾ ਵੱਧ,
ਸਾਰਾ ਤੇਰਾ ਹੀ ਆ।
ਹੈ
ਇਸਕਾ ਵੱਧ ਕਰ ਦਿਆ ਜਾਏ।
Thank you ਸਾਰਿਆਂ ਦਾ ਬਹੁਤ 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 ਸਾਰਿਆਂ ਦਾ thank you. ਆਪਣਾ
ਹੁਣ
ਕੇਕ ਦਾ ਮਰਡਰ ਕੀਤਾ ਯਾਰ ਉਹਦਾ
ਚੈਨਲ Subscribe ਕਰ ਲਈ,
ਬਾਈ ਸਾਡੇ ਚੈਨਲ ਦਾ ਨਾਮ ਦੇਖ ਲਓ ਗੌਰ ਨਾਲ ਦੁਬਾਰੇ ਫੇਰ,
ਰੀਅਲ ਬੌਸ ਦਾ ਨਾਂ।
ਇੱਕ ਵਾਰੀ ਹੋਰ ਦੇਖ ਲਓ,
ਸਾਰਿਆਂ ਨੇ ਫੋਲੋ ਕਰ ਲਿਓ,
ਪਿੰਡਾਂ ਵਾਲੇ।
ਨਹੀਂ, ਇੱਕ ਵਾਰੀ ਹੋਰ ਪਾ,
ਪਹਿਲੇ ਕੇਕ
Subscribe
ਇੱਕ ਵਾਰੀ ਹੋਰ ਪਾ ਮੂੰਹ 'ਚ
ਖਾ ਲਓ ਬਾਈ ਯਾਰ।
ਔਨ।
ਯਾਰ।
ਇੱਕ ਵਾਰੀ ਹੋਰ ਪਾ,
ਇੱਕ ਵਾਰੀ ਹੋਰ
ਬਾਈ ਸਵਾਦ ਆ ਯਾਰ ਕੇਕ?
ਪੂਰਾ ਘੰਟਾ।
ਪੂਰਾ ਜਮਾ ਇੱਕ ਨੰਬਰ ਕੇਕ ਬਣਾ ਕੇ ਦਿੱਤਾ ਹੋਇਆ।
ਹੋਰ ਬਾਈ ਕਿਵੇਂ ਲੱਗ ਰਿਹਾ ਹੁਣ ਤੁਹਾਨੂੰ 1000 Subscribe ਤੇ?
ਵਧੀਆ ਲੱਗ ਰਿਹਾ ਬਾਈ।
ਬਹੁਤ ਵਧੀਆ ਬਈ, ਬਹੁਤ ਵਧੀਆ ਲੱਗ ਰਿਹਾ।
ਬਹੁਤ ਵਧੀਆ ਲੱਗ ਰਿਹਾ, ਬਹੁਤ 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 ਦਰਸ਼ਕਾਂ ਦਾ
ਤੁਹਾਨੂੰ ਕਿੱਦਾਂ ਲੱਗ ਰਿਹਾ
ਪੂਰਾ ਸਵਾਦ ਹੈ
ਬਹੁਤ ਬਹੁਤ ਧੰਨਵਾਦ।
ਬਾਈ? ਦੁਬਾਰੇ ਫੇਰ ਨੋਟ ਕਰ ਲਓ, ਪਿੰਡਾਂ ਵਾਲੇ 007।
ਐਂ ਫਿਰ ਦਿਖਾ ਦਿਓ ਐਵੇਂ ਉੱਪਰ।
ਐਵੇਂ ਸਾਡਾ ਸਾਥ ਦਿਓ।
ਐਵੇਂ ਸਾਰੇ ਜਾਣੇ ਬਈ Subscribe ਕਰਿਓ ਚੈਨਲ ਨੂੰ ਹੋਰ, ਪਿੰਡਾਂ ਵਾਲੇ 007 ਚੈਨਲ ਦਾ ਨਾਂ।
ਤੁਹਾਡੇ ਲਈ ਹੋਰ ਬਹੁਤ ਬਹੁਤ ਘੈਂਟ ਘੈਂਟ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਬਹੁਤ ਵਧੀਆ ਸੋਹਣੀਆਂ ਸੋਹਣੀਆਂ ਘੈਂਟ ਘੈਂਟ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਬਸ ਅੱਜ ਆਪਣੇ 1000 Subscriber ਪੂਰੇ ਹੋ ਗਏ, ਹੌਲੀ ਹੌਲੀ ਕੰਮ ਚੱਲ ਪੂਗਾ। ਅੱਜ 1000 ਦਾ ਕੱਟਿਆਗਾ, ਕਿਸੇ ਦਿਨ 1 ਮਿਲੀਅਨ ਦਾ ਕੱਟਾਂਗੇ। ਸੋ ਧੰਨਵਾਦ ਸਾਰਿਆਂ ਦਾ।
ਐਮਐਲਏ ਪ੍ਰਤਾਪ ਬੜੈਚ ਦਾ ਦੂਜਾ ਪਾਰਟ ਵੀ ਅੱਜ ਸ਼ੂਟ ਕੀਤਾ, ਪਾ ਦਾਂਗੇ ਕੱਲ ਨੂੰ।
ਸਵਾਹ
ਕਿੱਦਾਂ ਹੱਸ ਰਹੇ ਹੋ
ਉਹ ਵੀ ਪਾਵਾਂਗੇ। ਮੈਂ ਕਹਿਣਾ ਚਮਚੇ ਲਿਆਓ ਹੁਣ,
ਹੁਣ? ਇਸਕੇ ਨਿਰਮਲ ਸਿੰਘ ਜੀ ਥੱਲੋਂ ਚਮਚੇ ਲੈ ਕੇ ਆਇਓ ਪਲੀਜ਼।
ਕੜਛੀ ਲਿਆ ਹੁਣ ਤੂੰ ਕੜਛੀ ਲਿਆ ਕਰ ਲੈ,
ਇੱਕ ਕਹੀ ਲੈ ਕੇ ਕਹੀ ਬਈ
ਆ ਲੈ
ਕਹੀ ਦੇ ਲਈ ਬੱਠਲ ਲਿਆ ਜੋ
ਚਮਚੇ ਲਿਆ ਕਰਦੇ
ਆ ਲੈ, ਇਧਰ ਕਰੀ।
ਤੂੰ ਛੱਡ ਦੇ ਫਿਰ।
ਬੰਦ। ਉਹ ਗਾਲ ਨਹੀਂ ਕੱਢਣੀ ਯਾਰ,
ਆ ਚੱਕੀ, ਆ ਮੋਮ ਚੱਕੀ,
ਹਾਏ ਹਾਏ ਹਾਏ, ਇਹੀ ਦੁਬਾਰੇ, ਆਹੀ ਦੁਬਾਰੇ ਖਾਣਾ ਗਾਹ ਨਹੀਂ ਕੱਢਣੀ।
ਇਹਦਾ ਦਿਖਾਈਏ ਆਪਾਂ, ਗਾਲਾਂ ਤਾਂ ਵੀ ਨਹੀਂ ਕਰਦੇ ਵੀਡੀਓ ਸ਼ੂਟਿੰਗ ਵਿੱਚ।
ਗਾਲ ਨੋ ਬੰਦ, ਅੱਜ ਤੋਂ ਬਾਅਦ ਜਮਾ ਬੰਦ ਆ ਬਾਈ ਗਾਲ।
ਭਾਜੀ ਕੁਝ ਵੀ ਮਰਜ਼ੀ ਹੋ ਜਾ।
ਆ ਕਰੋ ਆ
ਆ ਬਾਹਰ ਬਾ ਬਾ ਕਰ
ਮੈਂ ਵੀ ਮਿਹਨਤ ਜਿਹੜੀ ਲੈ ਕੇ ਆਉਂਦੀ ਆਪਣੀ ਮਿਹਨਤ ਆਹ ਕਰਨਾ, ਮੈਂ ਤਾਂ ਜਾਈ ਅੱਜ ਆਪਣੀ ਮਿਹਨਤ ਜਿੰਨਾ ਕਰਕੇ ਲਈ।
ਚੱਲ ਤੂੰ ਵੀ
ਏ ਆ
ਆਪਣਾ ਸ਼ੂਟਿੰਗ ਵਾਲਾ ਏਰੀਆ ਜਿੱਥੇ ਆਪਾਂ ਸ਼ੂਟ ਕਰਦੇ ਹੁੰਦੇ ਆ, ਬਸ ਇੰਨੀ ਜਗ੍ਹਾ ਤੇ ਸ਼ੂਟ ਕਰਦੇ ਆਪਾਂ। ਆ ਸਾਰੇ ਘਰਾਂ ਦੇ ਵਿੱਚ, ਆ ਖੇਤਾਂ ਦੇ ਵਿੱਚ ਇੰਨੀ ਏਰੀਆ ਸ਼ੂਟ ਕਰਦੇ ਆਪਾਂ। ਬਸ ਬਸ ਖਾਓ।
ਦੂਰ ਬੋਲ।
ਕੀ ਤੁਹਾਡੇ ਦੰਦਾਂ ਦੇ ਵਿੱਚ ਝੰਚਨਾਟ ਹੁੰਦੀ ਹੈ?
ਜੇ ਫ੍ਰੀ ਦਾ ਖਾਣਾ ਫਿਰ ਤਾਂ ਕੁਛ ਨਹੀਂ ਹੁੰਦਾ, ਜੇ ਆਪਦਾ ਖਾਣਾ ਤਾਂ ਢਿੱਡ ਵੀ ਦੁਖਦਾ।
ਨਾ ਨਾ, ਜਮੀ ਨਹੀਂ ਹੁੰਦੀ।
ਦੀਪਾ ਦੀਪਾ ਹੱਕਾ।
ਆਇਆ, ਭੱਜ ਕੇ ਆਇਆ।
ਮੁਰਗਾ ਬਣਾਇਆ।
ਨਜ਼ਾਰਾ ਆ ਗਿਆ, ਸਹੀ ਹੋ ਗਿਆ। आज का तो हो गया, कल का क्या होगा?
ਇੱਕ ਵਾਰੀ ਫਿਰ ਤੋਂ ਬਹੁਤ ਬਹੁਤ thank you, thank you, ਧੰਨਵਾਦ।
ਆ ਕੀ ਸੀਗਾ?
ਮਗਲਾ ਕੱਲਾ ਕੇਕ ਤੇ ਹੋ ਰਿਹਾ, ਉਦੋਂ ਵੀ ਧੰਨਵਾਦ ਕਰਾ ਦਿਓ।
ਆ ਦੇਖ, ਉਰੇ ਲੱਗ ਗਿਆ ਦੇ, ਉਰੇ ਲੱਗ ਗਿਆ ਦੇ।
ਹਾਂ, ਉਹ ਵੀ ਤੇਰੇ ਰਹਿ ਗਿਆ।
ਕੀ ਤੁਹਾਡੇ
ਇਹਦੀ ਵੀਡੀਓ ਬਣਾਉਂਦੇ।
ਤੈਨੂੰ ਦੇ ਦਾਂਗੇ, ਕਾਲਾ ਕਾਲਾ ਤੇਰਾ ਰਲਿਆ ਹੋਇਆ ਸੀ।
ਲਾਈਵ ਚੱਲੀ ਜਾਂਦਾ ਜੋੜੋ ਤੇ।
ਇਹਦਾ
ਕਿਹਦਾ ਬਰਥਡੇ ਬਾਈ?
ਇਹਦਾ ਹਰਪ੍ਰੀਤ ਦਾ ਬਰਥਡੇ ਆ।
ਬਰਥਡੇ।
ਪੈਸੇ ਦੇ ਦੇ, ਪੈਸੇ ਦੇ ਦੇ, ਪੈਸੇ ਪੈਸੇ ਦੇ ਦੇ, ਹੁਣੀ ਪੈਸੇ ਦੇ ਦੇ, ਸ਼ਗਨ ਦੇ ਦੇ ਇਹਨੂੰ,
ਬਸ, thank you.
ਇਹਦਾ ਮੈਂ ਤੈਨੂੰ ਵੱਡਾ ਗਾ।
ਪੈਸੇ ਦੇ ਦੇ ਯਾਰ ਇਹਨੂੰ।
ਹਾਂ, ਤਾਂ ਹਲਕੇ ਵਾਲਾ ਕੰਮ ਆ ਵੀਰੇ।
ਵੱਡਾ ਵੱਡਾ ਸੰਚਾ ਮਾਰਿਆ ਮੇਰਾ।
ਵੀਰੇ ਹਲਕਾ ਹੀ ਵੀਰੇ।
ਸੈਂਚਾ ਬਹੁਤ ਵੱਡਾ ਵੀਰੇ, ਸੈਂਚਾ।
ਠੀਕ ਹੈ ਜਾਵਲਾ ਵੀਰੇ।
ਐਡਾ ਵੀ ਨਾ ਭਰਾਵਾ, ਜੇ ਫਿਰ ਤਾਂ ਵਧੀਆ ਹੋਗਾ ਤੂੰ ਮਗਰੋਂ ਆਇਆ।
ਨਜ਼ਾਰਾ ਆ ਗਿਆ, ਨਜ਼ਾਰਾ।
ਨਹੀਂ, ਸਾਡਾ ਸਾਰਾ ਪ੍ਰੋਗਰਾਮ ਕੈਂਸਲ ਕਰ ਦਿੰਦਾ ਸੀ।
ਸਾਡਾ ਇੱਥੇ ਭੁੱਖੇ ਮਰ ਜਾਣਾ ਜੀ।
ਹੂੰ।
ਮੂੰਹ ਤੇ ਲੱਗੇ ਪਏ ਓਏ।
ਮੜੇ ਪਏ ਨੇ, ਮੜੇ ਪਏ ਨੇ।
ਇੱਧਰ ਵਧੀਆ ਹੁੰਦੀ, ਇੱਥੇ ਵਧੀਆ ਹੁੰਦੀ ਲਾਈਟਿੰਗ ਇੱਧਰ ਨੂੰ ਜੇ ਟੇਢਾ ਜਿਹਾ, ਜਿਹਦਾ ਇੱਥੇ ਜੇ ਕੈਮਰਾ ਖੜਾ ਹੋਇਆ।
ਆਹ ਦੀਪੇ ਦਾ ਬਾਹਲੀ ਬੜੀ ਝੁੱਟੀ ਲਾਈ ਆ।
ਹੋਰ ਵੀ ਘੈਂਟ ਜਮਾ ਸਿਰਾ ਵੀਡੀਓ ਲੈ ਕੇ ਆਵਾਂਗੇ, ਘੈਂਟ ਤੋਂ ਘੈਂਟ।
ਇੱਧਰ ਕਰੀ ਓਏ।
ਸਾਡੇ ਮੈਂ ਵੀ ਤੈਨੂੰ ਚੜਾ ਕੇ ਦਿੰਦਾ।
ਆਹ ਦੀਪੇ ਨੇ ਤਾਂ ਬਾਹਲੀ ਬੜੀ ਝੁੱਟੀ ਲਾਈ ਆ ਕੇਕ ਤੇ ਆ ਕੇ।
ਹਾਂ, ਇਹ ਵੀ ਮੌਕੇ ਦਾ ਰਲਿਆ ਹੁੰਦਾ ਕਿਸੇ ਦਾ।
ਇਹਦਾ ਦਾ ਲੱਗ ਗਿਆ, ਦਾ ਲੱਗ ਗਿਆ ਦਾ ਕੇਕ ਤੇ ਅੱਜ।
ਸਪੀਡ ਖਿੱਚੇ, ਸਪੀਡ ਖਿੱਚੇ ਬੰਦੇ ਨੇ ਸੜਕ ਤੋਂ।
ਤੂੰ ਐ ਕਰ, ਜਿਮ ਮਾਰ ਦੇ।
100 ਦੀ ਸਪੀਡ ਤੇ ਆ, 100 ਦੀ ਸਪੀਡ ਤੇ।
ਜੀ ਮਾਰਦਾ ਜੀ
ਨਾ ਨਾ, 70 ਕਹਿੰਦੀ ਨਾ ਰਾਜ।
ਕਰ ਸ਼ਾਮ ਕਰ।
ਉਹਨਾਂ ਦੇ ਜੂਰੀਆ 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 ਪੱਕਣਾ, ਜੂਰੀਆ ਪੱਕਣਾ।
ਤਾਂ ਡੰਡ ਲੱਗੀ ਜਾਂਦੀ ਹੁਣ ਬਾਈ,
ਇਹਦਾ ਘਰੇ ਜਵਾਕ ਰੱਖ ਲਾ,
ਅਰੇ ਵੀਰੇ, ਮੈਂ ਬਹੁਤ
ਤਾਂ ਡੰਡ ਲੱਗੀ ਜਾਂਦੀ ਹੁਣ।
ਜਵਾਕ ਰੱਖ ਲਾ, ਜਵਾਕ ਰੱਖ ਲਾ ਘਰੇ। ਕੇਕ ਆ।
ਊ ਬਸ ਕਰ, ਹੁਣ ਨਿਬੜ ਗਿਆ।
ਹਜੇ ਹਜੇ ਕਿੱਥੇ ਨਿਬੜ ਗਿਆ ਪੁੱਤ, ਆਹ ਦੇਖ।
ਕਹਿੰਦੇ ਨੇ ਯਾਰ, ਇਹਦਾ ਖਾ ਕੇ ਆਉਣਾ।
ਆ
ਬੋਲਣਾ ਵੜ ਲਈ।
ਇੰਨਾ ਛੇਤੀ ਨੀ ਨਿਬੜਨ ਦੇ।
ਪ੍ਰਧਾਨ,
ਆਦਾ ਮੂੰਹ ਨਾ ਵੱਧ ਚੌੜਾ ਕਰ ਲਈ ਵੱਢ ਕੇ ਇੱਕ ਪਾਸਿਓਂ।
ਬਹੁਤ ਉੱਚੀ ਹੁੰਦੀ ਇਹਦਾ ਤਾਂ ਵਿਆਹ ਸੀ ਹੋਏ ਦਾ।
ਪ੍ਰਧਾਨ ਨਿਬੜ ਗਿਆ।
ਹੁਣ ਨਿਬੜਿਆ, ਆਹ ਦੇਖ, ਜਮਾ ਸਾਫ ਹੋ ਗਿਆ।
ਹੈਲੋ,
ਮੈਂ ਨੀ ਮਿਲਿਆ।
ਜਮਾ ਬਸ ਕਰ ਬਾਈ ਬਣ ਕੇ, ਖਾਣਾ ਤਾਂ ਨਹੀਂ ਇਹ।
ਆਹ ਪਿਛਲੇ ਪਿੱਛੇ ਤੋਂ ਵੀ ਲਾ ਲਿਆ
ਲਾ
ਫੇਰ ਕੀ ਕਹਿੰਦਾ?
ਆਹ ਦੇ।
ਚੱਲ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ,
ਹੁਣ ਨਿਬੜਿਆ, ਹੁਣ ਨਿਬੜਿਆ, ਹੁਣ ਨਿਬੜਿਆ,
ਉਹ ਜਾਂਦਾ 1 ਮਿਲੀਅਨ,
ਛੱਡ ਦੇ, ਛੱਡ ਦੇ, ਛੱਡ ਦੇ।
ਹੁਣ ਨਿਬੜਿਆ, ਹੁਣ ਨਿਬੜਿਆ, ਹੁਣ ਨਿਬੜਿਆ।
1 ਮਿਲੀਅਨ ਜਾਂਦਾ।
ਨਾ ਕਰ ਜੂਰੇ ਦੇ ਜੂਰੀਆ।
ਠੀਕ ਆ।
ਜੂਰੀਆ।